ਹੈਲੋ ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ਸੋ ਅੱਜ ਦੀ ਇਹ ਵੀਡੀਓ ਰਹਿਣ ਵਾਲੀ ਹੈ E T T ਤੇਈ ਸੌ ਚੌਂਹਠ ਦੀ Update ਨੂੰ ਲੈ ਕੇ, ਜੋ absent Candidate ਬੁਲਾਏ ਗਏ ਸੀ ਔਰ ਕਿੰਨੇ absent Candidate ਉੱਥੇ ਪਹੁੰਚੇ ਆ ਔਰ ਅਗਲੀ ਲਿਸਟ ਕਦੋਂ ਆਏਗੀ। ਇਹਨਾਂ ਤਿੰਨ ਟੌਪਿਕਸ ਦੇ ਉੱਪਰ ਇਹ ਜੋ ਹੈ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ। ਸੋ ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਔਰ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ ਔਰ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰਨਾ ਨਾ ਭੁੱਲਿਓ। ਸਭ ਤੋਂ ਪਹਿਲਾਂ ਆਪਾਂ ਜੋ ਮੇਨ Update ਅੱਜ ਦੀ ਹੈ ਕਿ absent Candidate ਉੱਥੇ ਕਿੰਨੇ ਪਹੁੰਚੇ ਆ। ਦੇਖੋ, ਅੱਜ ਡਿਪਾਰਟਮੈਂਟ ਦੇ ਵੱਲੋਂ ਲਿਸਟਾਂ ਨਹੀਂ ਲਗਾਈਆਂ ਗਈਆਂ ਕਿ ਜੋ absent Candidate ਅਲੱਗ-ਅਲੱਗ ਕੈਟਾਗਰੀ ਦੇ ਵਿੱਚੋਂ ਕਿੰਨੇ absent Candidate ਆ, ਉਹਨਾਂ ਦੀਆਂ ਲਿਸਟਾਂ ਨਹੀਂ ਲੱਗੀਆਂ ਸੀ ਉੱਥੇ। ਔਰ ਅਗਰ ਉਹ ਲਿਸਟਾਂ ਲੱਗ ਜਾਂਦੀਆਂ ਤਾਂ ਆਪਾਂ ਨੂੰ ਇਹ ਸ਼ੋਰ ਹੋ ਜਾਂਦਾ ਕਿ ਕਿੰਨੇ Candidate ਜੋ ਹੈ absent ਸੀ ਹੁਣ ਤੱਕ ਦੀ ਡੀਵੀ ਦੇ ਵਿੱਚੋਂ। ਸੋ ਡਿਪਾਰਟਮੈਂਟ ਦੇ ਵੱਲੋਂ ਲਿਸਟਾਂ ਨਹੀਂ ਲੱਗੀਆਂ, ਇਸ ਤੋਂ ਲੈ ਕੇ ਇਸ ਆਈਡੀਆ ਲਗਾ ਸਕਦੇ ਹਾਂ ਕਿ ਬਹੁਤ ਸਾਰੇ Candidate, ਜੋ ਮੈਂ ਕੱਲ੍ਹ ਵੀਡੀਓ ਦੇ ਵਿੱਚ ਦੱਸੇ ਸੀ ਤੁਹਾਨੂੰ ਕਿ ਅਪਰੋਕਸੀਮੇਟ ਇੰਨੇ Candidate ਜੋ ਹੈ absent ਹੋ ਸਕਦੇ ਆ। ਸੋ ਇਸੇ ਕਰਕੇ ਬਹੁਤ ਜ਼ਿਆਦਾ Candidate absent ਹੋਏ ਆ, ਡਿਪਾਰਟਮੈਂਟ ਦੇ ਵੱਲੋਂ ਲਿਸਟਾਂ ਨਹੀਂ ਲਗਾਈਆਂ ਗਈਆਂ ਇਸ ਨੂੰ ਲੈ ਕੇ। ਲੇਕਿਨ ਜੋ ਅੱਜ Candidate ਪਹੁੰਚੇ ਆ, ਉਹ ਉਹਨਾਂ ਦੀ ਗਿਣਤੀ ਤੀਹ ਤੋਂ ਲੈ ਕੇ ਚਾਲੀ ਦੇ ਵਿਚਕਾਰ ਵਿਚਕਾਰ ਦੱਸੀ ਜਾ ਰਹੀ ਹੈ ਔਰ ਜਿਸ ਦੇ ਵਿੱਚੋਂ B C category ਦੇ ਪੰਜ Candidate ਕਹੇ ਜਾ ਰਹੇ ਆ ਔਰ ਬਾਕੀ ਜੋ ਅਦਰਸ Candidate ਗਏ ਆ, ਉਹ ਬਾਕੀ ਸਬ ਕੈਟਾਗਰੀ ਨੂੰ ਮਿਲਾ ਕੇ ਗਏ ਆ, ਠੀਕ ਹੈ। ਸੋ ਅੱਜ ਜੋ ਹੈ ਤੀਹ ਤੋਂ ਲੈ ਕੇ ਚਾਲੀ ਦੇ ਵਿਚਕਾਰ ਜੋ ਹੈ ਉਹ Candidate ਉੱਥੇ ਪਹੁੰਚੇ ਆ। ਔਰ ਇਸ ਤੋਂ ਇਲਾਵਾ ਅਗਲੀ ਲਿਸਟ ਨੂੰ ਲੈ ਕੇ ਜੋ ਤੁਹਾਡਾ ਮਨ ਦੇ ਵਿੱਚ ਕੁਐਸਚਨ ਉੱਠ ਰਿਹਾ, ਤਾਂ ਇਸ ਦਾ ਆਨਸਰ ਇਹ ਹੈ ਕਿ ਅਗਰ ਅਗਲੀ ਲਿਸਟ ਆਉਣੀ ਹੋਈ ਤਾਂ ਡਿਪਾਰਟਮੈਂਟ ਦੇ ਵੱਲੋਂ ਅੱਜ ਸ਼ਾਮ ਤੱਕ ਜਾਂ ਕੱਲ੍ਹ ਕਦੋਂ ਵੀ ਲੈਟਰ ਜਾਰੀ ਕਰ ਦਿੱਤਾ ਜਾਏਗਾ। ਲੇਕਿਨ ਮੈਨੂੰ ਨਹੀਂ ਲੱਗਦਾ ਕਿ ਹੁਣ ਕੋਈ ਲੈਟਰ ਜਾਰੀ ਹੋਏਗਾ ਇੱਕ ਤਰੀਕ ਦੀ ਹੀਅਰਿੰਗ ਤੋਂ ਪਹਿਲਾਂ ਪਹਿਲਾਂ ਕਿ ਡੀਵੀ ਲਈ ਬੁਲਾਏ ਜਾਣਗੇ ਹੋਰ Candidate, ਇੱਦਾਂ ਦਾ ਕੁਝ ਵੀ। ਲੇਕਿਨ ਜੇ ਕਰਨਾ ਹੋਇਆ ਤਾਂ ਡਿਪਾਰਟਮੈਂਟ ਅੱਜ ਜਾਂ ਕੱਲ੍ਹ ਕੱਲ੍ਹ ਦੇ ਵਿੱਚ ਉਹ ਫਾਈਨਲ ਕਰਕੇ Candidate ਬੁਲਾ ਸਕਦਾ। ਲੇਕਿਨ ਬਹੁਤ ਰੇਅਰਲੀ ਚਾਂਸ ਨੇ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਇੱਕ ਸੱਤ ਜੋ ਹੈ ਉਹ ਉਸ ਨੂੰ ਹੁਣ ਹਫਤਾ ਵੀ ਨਹੀਂ ਬਚਿਆ, ਠੀਕ ਹੈ। ਚੌਵੀ ਅੱਜ ਹੋ ਚੁੱਕੀ ਹੈ ਔਰ ਅਗਲੇ ਮੰਡੇ ਨੂੰ ਕੀ ਹੈ, ਜੋ E T T ਤੇਈ ਸੌ ਚੌਂਹਠ ਦੇ ਉੱਪਰ N I O S ਵਾਲਾ ਕੇਸ ਹੈ, ਬੀਐਡ ਵਾਲਾ ਕੇਸ ਹੈ, ਉਸ ਦੀ ਕੀ ਹੈ ਹੀਅਰਿੰਗ ਹੋਣੀ ਹੈ। ਸੋ ਡਿਪਾਰਟਮੈਂਟ ਉਸ ਹੀਅਰਿੰਗ ਤੋਂ ਬਾਅਦ ਹੀ ਡਿਸਾਈਡ ਕਰੇਗਾ ਕਿ ਹੋਰ Candidate ਬੁਲਾਉਣੇ ਆ ਜਾਂ ਪਹਿਲੀ ਲਿਸਟ ਪਹਿਲਾਂ ਕੱਢਣੀ ਹੈ। ਤਾਂ ਉਸ ਅਕੋਰਡਿੰਗ ਹੀ ਇਹ ਜੋ ਹੈ ਜੋ ਕੋਰਟ ਦੇ ਵੱਲੋਂ ਫੈਸਲਾ ਕੀਤਾ ਜਾਂਦਾ ਹੈ ਕਿ ਬੀਐਡ ਆਊਟ ਹੋ ਜਾਏਗੀ ਜਾਂ ਕੇਸ ਉਹਨਾਂ ਦਾ ਡਿਸਮਿਸ ਹੋ ਜਾਏਗਾ ਜਾਂ ਬੀਐਡ ਇਨ ਹੁੰਦੀ ਹੈ। ਜੋ ਵੀ ਫੈਸਲਾ ਆਏਗਾ, ਉਸ ਅਕੋਰਡਿੰਗ ਹੀ ਇਹ ਜੋ ਹੈ ਡਿਪਾਰਟਮੈਂਟ ਵੀ ਅੱਗੋਂ ਦਾ ਪ੍ਰੋਸੈਸ ਜੋ ਹੈ ਚਲਾਏਗਾ। ਇਸੇ ਕਰਕੇ ਬਹੁਤ ਰੇਅਰ ਚਾਂਸ ਨੇ ਕਿ ਅੱਜ ਜਾਂ ਕੱਲ੍ਹ ਦੇ ਵਿੱਚ ਕੋਈ ਡਿਪਾਰਟਮੈਂਟ ਦੇ ਵੱਲੋਂ ਨੋਟਿਸ ਆਏ ਇਸ ਨੂੰ ਲੈ ਕੇ। ਸੋ ਅਗਰ ਕੋਈ ਆਇਆ ਆਉਂਦਾ ਨੋਟਿਸ ਤਾਂ ਉਹ ਤੁਹਾਡੇ ਨਾਲ ਇਸ ਚੈਨਲ ਤੇ ਸਭ ਤੋਂ ਪਹਿਲਾਂ ਸ਼ੇਅਰ ਕਰ ਦਿੱਤਾ ਜਾਏਗਾ। ਸੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ। Thank you so much.